23 ਜੁਲਾਈ, ਦਿਨ ਬੁੱਧਵਾਰ ਤੇ ਉਹੀ ਸ਼ਹਿਰ ਗਵਾਲੀਅਰ। ਪਰ ਆਪਾਂ ਅੱਜ ਸਤਿ ਸ੍ਰੀ ਅਕਾਲ ਦੀ ਥੋੜੀ ਜਿਹੀ ਆਸਾ ਪਾਸਾ ਮੈਂ ਕਿਹਾ ਬਦਲ ਲਈਏ ਅੱਜ। ਤੇ ਆਪਾਂ ਅੱਜ ਆਸਾ ਪਾਸਾ ਬਦਲਣ ਵਾਸਤੇ ਆ ਗਏ ਆ ਜੀ ਗਵਾਲੀਅਰ ਸ਼ਹਿਰ ਦੇ ਵਿੱਚ। ਤੇ ਗਵਾਲੀਅਰ ਸ਼ਹਿਰ ਦੇ ਜਿਹੜੇ ਵਿੱਚ ਆਪਾਂ ਥਾਂ ਤੇ ਆਏ ਆ, ਤੇ ਉਹ ਥਾਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ ਵੀ ਕਿੱਥੇ ਆਪਾਂ ਆਏ ਆ। ਆਪਾਂ ਆ ਗਏ ਭਾਈ ਇੱਥੇ ਚਿੜੀਆ ਘਰ ਦੇ ਵਿੱਚ। ਤੇ ਦੋਸਤ ਮਿੱਤਰਾਂ ਨਾਲ ਆਪਾਂ ਸਤਿ ਸ੍ਰੀ ਅਕਾਲ ਬਾਅਦ ਚ ਬੁਲਾਵਾਂਗੇ ਜੀ, ਤੇ ਪਹਿਲਾਂ ਆਪਾਂ ਜਾਨਵਰਾਂ ਨਾਲ ਸਤਿ ਸ੍ਰੀ ਅਕਾਲ ਬੁਲਾ ਦਈਏ ਤੁਹਾਡੀ, ਫਿਰ ਦੋਸਤ ਮਿੱਤਰਾਂ ਨਾਲ ਬਣਾਵਾਂਗੇ। ਤੇ ਇੱਧਰ ਆਪਾਂ ਟਿਕਟ ਘਰ ਵੱਲੋਂ ਥੋੜਾ ਧਿਆਨ ਮਾਰ ਲਈਏ ਵੀ ਇਹ ਕਿੰਨਾ ਕੁ ਝੁੱਗਾ ਪਾੜਨਗੇ, ਵੀ ਕਿੰਨੇ ਕੁ ਦੀ ਟਿਕਟ ਹੋਊਗੀ। ਤੇ ਦੇਖਦੇ ਹਾਂ ਆਪਾਂ ਟਿਕਟ ਲੈ ਕੇ ਜੀ। ਤੇ ਮੈਂ ਵੀ ਫਿਰ ਸਤਿ ਸ੍ਰੀ ਅਕਾਲ ਅੰਦਰ ਜਾ ਕੇ ਬੁਲਾਉਣਾ ਜੀ। ਜਿਵੇਂ ਤੁਹਾਨੂੰ ਦੱਸਿਆ ਜੀ ਭਾਈ ਟਿਕਟ ਕਰਾ ਲਈਏ ਹਨਾ, ਤੇ ਟਿਕਟ ਆਪਾਂ ਨੂੰ ਕੱਟ ਕੇ ਫੜਾ ਦੀ ਹੱਥ 'ਚ। ਝੁੱਗਾ ਜ਼ਿਆਦਾ ਤਾਂ ਨਹੀਂ ਪਾੜਿਆ, ਵੈਸੇ ਆਪਣੇ ਵਾਸਤੇ ਤਾਂ ਜ਼ਿਆਦਾ ਹੀ, ਜਿਹੜੇ ਹਿਸਾਬ ਨਾਲ ਆਪਾਂ ਸਾਈਕਲਾਂ ਤੇ travel ਕਰੀ ਜਾਂਦੇ ਆ ਨਾ ਜੀ। ਤੇ ਆਪਾਂ ਨੂੰ ਲਾਇਆ ਜੀ ਤਿੰਨ ਬੰਦਿਆਂ ਦੇ 180 ਰੁਪਏ। ਇੱਕ ਆਹ ਮੂੰਹ ਹੋ ਗਿਆ ਤੇ ਇੱਕ ਉਹ ਮੂੰਹ ਹੋ ਗਿਆ ਤੇ ਇੱਕ ਆਹ ਮੂੰਹ ਹੋ ਗਿਆ ਜੀ। ਇਸ ਮੂੰਹੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਤੋਂ ਲੈ ਲਏ ਜੀ 180 ਰੁਪਏ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ ਜੀ, ਅੰਦਰ ਦੇਖਦੇ ਹਾਂ ਕੀ ਕੁਛ ਆ। ਆਪ ਵੀ ਦੇਖ ਲਾਂਗੇ, ਨਾਲ ਤੁਹਾਨੂੰ ਵੀ ਦਿਖਾ ਦਾਂਗੇ ਜੀ। ਕੋਈ ਵਧੀਆ ਚੀਜ਼ ਦੇਖਣ ਵਾਲੀ ਤਾਂ ਤੁਹਾਨੂੰ ਵੀ ਦਿਖਾ ਦਾਂਗੇ, ਹੈ ਨਾ ਜੀ। ਵੈਸੇ ਆਪ ਤਾਂ ਆਏ ਆ ਜੀ, ਆਪ ਤਾਂ ਸਾਰਾ ਕੁਝ ਦੇਖ ਲਾਂਗੇ, ਤੇ ਜੇ ਕੋਈ ਵਧੀਆ ਵਧੀਆ ਚੀਜ਼ ਹੋਈ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਤੇ ਚਲੋ ਆਪਾਂ ਅੰਦਰ ਵੱਲ ਨੂੰ ਚੱਲਦੇ ਹਾਂ ਜੀ। ਜਿਵੇਂ ਆਪਾਂ ਚਿੜੀਆ ਘਰ ਦੇ ਵਿੱਚ ਵੜੇ ਸੀਗੇ ਤੇ ਅੱਗੇ ਆ ਗਏ ਜੀ ਸ਼ਤਰਮੁਰਗ। ਮੀਂਹ ਕਣੀ ਤੋਂ ਬਚਣ ਵਾਸਤੇ ਪਿੱਛੇ ਇਹਨਾਂ ਦੇ ਰਾਤ ਰੂਤ ਕੱਟਣ ਵਾਸਤੇ ਉਹ ਪਿੱਛੇ ਸ਼ੈੱਡ ਬਣਿਆ ਹੋਇਆ ਹੈਗਾ ਜੀ। ਤੇ ਹੁਣ ਤੁਹਾਨੂੰ ਆਪਾਂ ਥੋੜਾ ਜਿਹਾ ਇਹਦੇ ਬਾਰੇ ਦੱਸ ਦਈਏ ਵੀ ਇਹ ਕੀ ਕੁਝ ਦਾ ਵੇਰਵਾ ਹੁੰਦਾ ਹੈਗਾ। ਆਹ ਲੱਗਿਆ ਇਹਨਾਂ ਦਾ ਵੇਰਵਾ ਜੀ। ਜਿਹੜੀ ਇਹਨਾਂ ਦੀ ਉਚਾਈ ਹੁੰਦੀ, ਜਿਹੜਾ ਇਹਨਾਂ ਦਾ ਕੱਦ ਵੱਧ ਜਾਂਦਾ ਜੀ, ਕੱਦ ਹੁੰਦਾ ਇਹਨਾਂ ਦਾ 8 ਤੋਂ 9 ਫੁੱਟ ਤੱਕ ਜੀ। ਜਿਹੜਾ ਇਹਨਾਂ ਦਾ ਵਜ਼ਨ ਹੁੰਦਾ ਹੈਗਾ ਜੀ, ਉਹ 60 ਤੋਂ 130 ਕਿਲੋ ਜੀ। ਤੇ ਜਿਹੜਾ ਇਹ ਆਂਡੇ ਦਿੰਦੇ ਆ ਨਾ ਜੀ, ਇਹ 2 ਤੋਂ ਲੈ ਕੇ 7 ਤੱਕ ਆਂਡੇ ਦਿੰਦੇ ਆ ਜੀ। ਤੇ ਜਿਹੜਾ ਆਂਡਿਆਂ ਚੋਂ ਬੱਚੇ ਨਿਕਲਣ ਦਾ ਸਮਾਂ ਹੁੰਦਾ ਇਹਨਾਂ ਦਾ, ਉਹ 45 ਤੋਂ 50 ਦਿਨ ਦਾ ਹੁੰਦਾ ਜੀ। ਇੰਨਾ ਹੀ ਸੀ ਇਹਦਾ ਵੇਰਵਾ ਜੀ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਜੀ, ਅੱਗੇ ਦੇਖਦੇ ਹਾਂ ਅੱਗੇ ਕੀ ਕੁਛ ਹੋਊਗਾ ਜੀ। ਆਪਾਂ ਇਧਰੋਂ ਚਿੜੀਆ ਘਰ ਦੇ ਵਿੱਚੋਂ ਜਾਨਵਰ ਜੂਨਵਰ ਦੇਖਦੇ ਆਈ ਜਾਂਦੇ ਸੀਗੇ ਜੀ। ਤੇ ਜਿੱਧਰੋਂ ਆਪਾਂ ਮੇਨ ਰੋਡ ਤੋਂ ਆਏ ਆ ਨਾ ਜੀ, ਮੇਨ ਰੋਡ ਦੇ ਬੈਕ ਸਾਈਡ ਹੀ ਇਹ ਚਿੜੀਆ ਘਰ ਆ ਜੀ। ਤੇ ਮੇਨ ਰੋਡ ਤੇ ਗੁਰਦੁਆਰਾ ਸਾਹਿਬ ਆ, ਜਮਾਂ ਕੰਧ ਦੇ ਨਾਲ ਕੰਧ ਸਾਂਝੀ ਆ ਜੀ ਚਿੜੀਆ ਘਰ ਦੇ ਨਾਲ ਜੀ ਗੁਰਦੁਆਰਾ ਸਾਹਿਬ ਦੀ। ਤੇ ਇੱਥੇ ਦਾ ਵੀ ਮੈਨੂੰ ਬਾਹਲਾ ਕੋਈ ਖਾਸ ਲੱਗਿਆ ਨਹੀਂ। ਤੇ ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ, ਗੁਰਦੁਆਰਾ ਸਾਹਿਬ ਦੀ ਤੁਹਾਨੂੰ ਵਧੀਆ ਜਿਹੀ ਵੀਡੀਓ ਦਿਖਾਵਾਂਗੇ ਤੇ ਦਰਸ਼ਨ ਵੀ ਕਰਾਂਗੇ ਤੇ ਦਰਸ਼ਨ ਤੁਹਾਨੂੰ ਵੀ ਕਰਾਵਾਂਗੇ ਜੀ। ਆ ਬਸ ਥੋੜਾ ਜਿਹਾ ਹੋਰ ਦੇਖ ਲਈਏ ਆਪਾਂ ਥੋੜਾ ਜਿਹਾ ਜੀ, ਫੇਰ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਹਾਂਜੀ, ਉਹ ਸੱਚੀ ਤਾਂ ਕੁੰਡਲੀ ਮਾਰੀ ਬੈਠਾ। ਸਨੇਕ ਹਾਊਸ, ਚਲੋ ਵੀ।
ਤੁਹਾਨੂੰ ਸੱਪ ਦਿਖਾਉਣੇ ਬਈ ਅੱਜ ਵੀ ਸੱਪ ਕਿੱਦਾਂ ਦੇ ਆ। ਸੱਪਾਂ ਦੇ ਘਰ ਚ ਆਏ ਸੀ ਬਈ, ਤੇ ਸੱਪ ਦੀ ਜੂਨੀ ਦਾ ਸਭ ਤੋਂ ਪਹਿਲਾ ਸੱਪ ਦੇਖੋ ਜੀ, ਅਜਗਰ। ਆ ਸੀ ਜੀ ਅਜਗਰ, ਐਡਾ ਵੱਡਾ ਹੁੰਦਾ ਇਹ। ਹੈ ਬਿੱਟੂ, ਸੁੱਕਾ ਬੰਦਾ ਤਾਂ ਖਾ ਜੀ, ਸਿੱਧਾ ਸਾਬਤਾ ਖਾਣਾ ਹੋਵੇ ਤਾਂ ਨਹੀਂ।
ਅੰਦਰ ਜਾ ਕੇ ਦੇਖ ਲੈ।
ਨਹੀਂ, ਉਹਦੀ ਸਿਹਤ ਤਾਂ ਯਾਰ
ਖਾ ਜਾਂਦਾ ਇਹ ਬੱਕਰੀ ਬੁੱਕਰੀ ਕਿੰਨੀਆਂ ਦਾ ਵੀਡੀਓ ਦੇਖੀਆਂ ਆਪਣੀਆਂ, ਸਿੱਧੀਆਂ ਹੀ ਲੰਘਾ ਜਾਂਦਾ ਇਹ।
ਜਿਹੋ ਜੀ ਮੇਰੀ ਸਿਹਤ ਆ, ਲੰਘਾ ਜਿਓ ਨਾ ਸਾਰੇ।
ਵਧੀਆ ਫਿੱਟ ਆ ਜਾਏਗਾ ਆਰਾਮ ਨਾਲ।
ਜਮਾਂ ਫਿੱਟ ਆ ਜਾਊਗਾ। ਤੇ ਬਈ ਜਿਹੜੀ ਆਪਾਂ ਗੱਲ ਕੀਤੀ ਸੀ ਨਾ ਵੀ ਆਪਾਂ ਉਧਰ ਗਏ ਸੀਗੇ ਆਲਮਗੀਰ ਗੇਟ ਵੱਲ ਹਨਾ, ਤੇ ਉੱਥੇ ਵੀ ਬਈ ਇਹ ਚੀਜ਼ਾਂ, ਇਹ ਸੱਪ ਪਾਏ ਜਾਂਦੇ ਆ ਉਸ ਜੰਗਲਾਂ ਦੇ ਵਿੱਚ ਵੀ, ਉਸ ਜੰਗਲ ਦੇ ਵਿੱਚ। ਤੇ ਤਾਂ ਹੀ ਆਪਾਂ ਸੰਦ ਸਿੱਧੜਾ ਥੋੜਾ ਨਾਲ ਲੈ ਕੇ ਗਏ ਸੀਗੇ। ਉਹ ਦੇਖੋ ਬਈ ਮੂੰਹ ਪਾੜੀ ਬੈਠਾ, ਦੇਖੋ। ਥੋੜਾ ਜਿਹਾ ਅੱਗੇ ਵਧੇ ਸੀਗੇ ਤੇ ਅੱਗੇ ਆ ਗਿਆ ਜੀ ਧਾਮਨ। ਵੈਸੇ ਬਾਹਰ ਤਾਂ ਹੈ ਨਹੀਂ ਕੋਈ, ਇਹ ਬੜੇ ਤਾਂ ਘਰਾਂ 'ਚ ਹੀ ਬੈਠੇ ਆ। ਇੱਥੇ ਖੜਿਆਂ ਨੂੰ ਡਰ ਲੱਗੀ ਜਾਂਦਾ ਬਈ ਵੀ ਕਿਧਰੇ ਬਾਹਰ ਨਾ ਆ ਜੇ। ਤੇ ਚਲੋ ਆਪਾਂ ਅੱਗੇ ਚੱਲਦੇ ਹਾਂ ਜੀ। ਆਹ ਆ ਗਿਆ ਜੀ ਜਿਹਦਾ ਸਭ ਤੋਂ ਜ਼ਿਆਦਾ ਜ਼ਿਕਰ ਹੁੰਦਾ ਹੈਗਾ, ਨਾਗ ਦੇਵਤਾ, ਨਾਗ। ਤੇ ਉਹ ਬੈਠਾ ਜੀ। ਹਿੱਲਿਆ ਨਹੀਂ। ਤੇ ਅੱਗੇ ਆ ਗਿਆ ਜੀ ਦਮੋਇਆ ਸੱਪ।
ਮੇਰਾ ਦੋਸਤ ਟਕਰਾ ਫੋਟੋ ਖੀਂਚ ਰਹਾ ਹੈ।
ਇਹ ਭਾਈ ਕਾਫੀ ਖਤਰਨਾਕ ਲੱਗਦਾ ਹੈ। ਦਮੋਇਆ ਸੱਪ ਵੀ ਆਪਾਂ ਦੇਖ ਲਿਆ ਜੀ, ਤੇ ਅੱਗੇ ਚੱਲਦੇ ਹਾਂ ਜੀ। ਅੱਗੇ ਆ ਗਈ ਜੀ ਗੋਹ, ਇਹ ਵੀ ਆਪਾਂ ਦੇਖਣ ਨੂੰ ਮਿਲ ਹੀ ਜਾਂਦੀ ਹੈ ਜੀ। ਇਹ ਉਹ ਬੈਠੀ ਜੀ। ਤੇ ਅੱਗੇ ਇਹੀ ਉਹੀ ਗੋਹ। ਤੇ ਕੀ ਹੈ ਜੀ, ਇਹ ਤਾਂ ਬੋਰਡ ਨਹੀਂ ਲਾਇਆ ਹੋਇਆ ਇਹਨਾਂ ਨੇ। ਹੈਗਾ ਤਾਂ ਇਹ ਵੀ ਸੱਪ ਹੀ।
ਦੇਖਦਾ ਨਹੀਂ ਬਾਈ, ਸ਼ੀਸ਼ੇ ਕਾਫੀ ਮੈਲੇ ਹੋਏ ਪਏ ਆ। ਇੰਨੇ ਕੀ ਸੀਗੇ ਸੱਪ ਜੀ। ਤੇ ਆਪਾਂ ਗਾਹਾਂ ਚੱਲਦੇ ਹਾਂ ਹੁਣ, ਗਾਹਾਂ ਕੀ ਮਿਲੂਗਾ ਦੇਖਣ ਨੂੰ। ਸੱਪ ਦੇਖਣ ਦਾ ਬਹੁਤ ਚਾਅ ਸੀਗਾ ਵੀ ਸੱਪ ਦੇਖਾਂਗੇ, ਤੇ ਸੱਪ ਆਪਾਂ ਦੇਖ ਲਏ ਆ ਜੀ। ਉਧਰੋਂ ਦੇਖਦੇ ਦੇਖਦੇ ਬਾਈ ਆਈ ਜਾਂਦੇ ਸੀਗੇ ਤੇ ਸਾਹਮਣੇ ਵੀ ਇੱਥੇ ਜਵਾਕਾਂ ਵਾਸਤੇ ਗੇਮਿੰਗ ਜ਼ੋਨ ਜਿਹਾ ਵੀ ਹੈਗਾ ਗਾ, ਵੀ ਕੋਈ ਵੀ ਜਵਾਕ ਆ ਜਿਵੇਂ ਨਾ, ਤੇ ਜਵਾਕ ਇੱਥੇ ਖੇਡ ਖੂਡ ਸਕਦੇ ਆ। ਜਦੋਂ ਕੋਈ ਫੈਮਿਲੀ ਫੂਮਲੀ ਨਾਲ ਆਓ ਤਾਂ ਜਵਾਕਾਂ ਜਵੂਕਾਂ ਨੂੰ ਇੱਥੇ ਖੇਡਣ ਨੂੰ ਮਿਲ ਜਾਂਦਾ ਥੋੜ੍ਹਾ ਮੋਟਾ ਜੀ। ਤੇ ਤੁਸੀਂ ਬਾਈ ਦੇਖਿਆ ਹੋਊਗਾ ਵੀ ਸਾਰੇ ਜਿਹੜੇ ਛੋਟੇ ਛੋਟੇ ਜਾਨਵਰ ਆ ਨਾ, ਸਾਰੇ ਕੈਦ ਕਰਕੇ ਰੱਖੇ ਹੋਏ ਆ, ਜਿਵੇਂ ਕੁਛ ਵੀ ਆ ਨਾ, ਜਾਲੀਆਂ ਲਾਈਆਂ ਹੋਈਆਂ। ਤੇ ਜਿਹੜਾ ਆਹ ਦੇਖ ਰਹੇ ਹੋ, ਆਹ ਖੁੱਲ੍ਹਾ ਹੀ ਬੈਠਾ ਹੈਗਾ ਚੀਤਾ ਭਾਜੀ। ਇਹ ਵੀ ਕਹਿੰਦੇ ਜੰਗਲ ਦਾ ਰਾਜਾ ਹੁੰਦਾ ਗਾ, ਤੇ ਸੱਚੀ ਜੰਗਲ ਦਾ ਰਾਜਾ ਇਹ, ਤਾਂ ਖੁੱਲ੍ਹੇ ਆਮ ਬੈਠਾ ਦੇਖੋ। ਇਹਨਾਂ ਦਾ ਕੋਈ ਬੋਰਡ ਬਾਰਡ ਨਹੀਂ ਲੱਗਿਆ ਹੋਇਆ ਇਹਨਾਂ ਦਾ, ਤੁਹਾਨੂੰ ਇਹਦੇ ਵਾਸਤੇ ਵਿਸਤਾਰ ਪੂਰਵਕ ਤੁਹਾਨੂੰ ਇਹਦੀ ਜਾਣਕਾਰੀ ਵੀ ਦੇ ਦਿੰਦੇ ਜੀ। ਪਰ ਵੈਸੇ ਦੇਖਿਆ ਜਾਵੇ ਮੈਨੂੰ ਇੱਥੇ ਕੋਈ ਬਾਹਲਾ ਐਡਾ ਖਾਸ ਨਹੀਂ ਲੱਗਿਆ। ਆਪਾਂ ਹੁਣ ਵਾਪਸ ਹੀ ਚੱਲਦੇ ਹਾਂ। ਆਹ ਵੀ ਦੇਖ ਲਓ ਬਾਈ, ਜਿਨ੍ਹਾਂ ਨੇ ਦੁਖੀ ਕਰ ਮਾਰਿਆ ਸੀਗਾ, ਤੇ ਜਦੋਂ ਦਾ ਆਪਾਂ ਪਹਾੜੀ ਇਲਾਕੇ 'ਚ ਵੜੇ ਸੀਗੇ ਉਦੋਂ ਦੀ ਇਹਨਾਂ ਦੀ ਗੱਲ ਚੱਲੀ ਜਾਂਦੀ ਹੈ। ਬੜਾ ਕੁਛ ਖਾਧਾ ਸਾਡਾ ਇਹਨਾਂ ਨੇ ਵੀ ਜੀ, ਬਿਸਕੁਟ ਖਾ ਗਏ, ਹੋਰ ਕੁਛ ਖਾ ਗਏ, ਤੇ ਇਹ ਵੀ ਇੱਥੇ ਹੈਗੇ ਆ ਜੀ। ਚਲੋ ਆਪਾਂ ਅੱਗੇ ਚੱਲਦੇ ਹਾਂ ਜੀ, ਅੱਗੇ ਦੇਖ ਲੈਣੇ ਥੋੜ੍ਹਾ ਮੋਟਾ ਕੁਛ ਹੋਰ ਹੋਵੇ ਤਾਂ ਠੀਕ ਆ, ਨਹੀਂ ਤਾਂ ਫਿਰ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੀ। ਸੱਚ ਭਾਈ ਦੇਖਣ ਨੂੰ ਇੱਕ ਹੋਰ ਦੇਖ ਲਓ। ਚੀਤੇ ਨੂੰ ਤਾਂ ਮੈਂ ਵੀ ਜੰਗਲ ਦਾ ਰਾਜਾ ਕਹੀ ਗਿਆ, ਪਰ ਜੰਗਲ ਦਾ ਰਾਜਾ ਤਾਂ ਬੈਠਾ। ਸ਼ੇਰੇ ਬਿੱਟੂ ਸ਼ੇਰੇ ਉੱਠਦਾ ਨਹੀਂ ਸ਼ੇਰੇ ਦੇ ਕਹਿਣ ਤੋਂ। ਆ ਬੈਠਾ ਬਈ, ਆ ਵੀ ਇਹਨੂੰ ਵੀ ਦੇਖ ਲਓ। ਆਪਾਂ ਇਹਨਾਂ ਤੋਂ ਗਏ ਸੀਗੇ ਛਤਰ ਮੁਰਗਾਂ ਤੋਂ ਜੀ, ਆਪਾਂ ਗਏ ਸੀ ਐ ਨੂੰ, ਤੇ ਆਪਾਂ ਐ ਤੋਂ ਹੁਣ ਇੱਧਰ ਆ ਗਏ ਆ ਜੀ। ਤੇ ਹੁਣ ਐ ਤੋਂ ਆਪਾਂ ਪਿੱਛੇ ਚੱਲੀਏ ਜੀ, ਮੀਂਹ ਪੈਣ ਲੱਗ ਗਿਆ ਜੀ। ਚਿੜੀਆ ਘਰ ਆਪਾਂ ਦੇਖ ਆਏ ਜੀ, ਤੇ ਅੰਦਰ ਤੁਸੀਂ ਅਸਲੀ ਸ਼ੇਰ ਦੇਖ ਲਏ ਸੀਗੇ ਤੇ ਬਾਹਰ ਨਕਲੀ ਸ਼ੇਰ ਦੇਖ ਲਓ ਜੀ।
ਡਰ ਤਾਂ ਮੈਨੂੰ ਲੱਗਦਾ ਇਹਨਾਂ ਤੋਂ ਵੀ ਲੱਗਦਾ ਹੈਗਾ, ਜਿਹੜੇ ਤਾਂ ਅੱਖਾਂ ਜਿਹੀਆਂ ਕੱਢੀ ਜਾਂਦੇ ਆ। ਤੇ ਆਪਣੀ ਸਤਿ ਸ੍ਰੀ ਅਕਾਲ ਰਹਿੰਦੀ ਸੀਗੀ ਬਾਈ ਆਪਣੇ ਦੋਸਤ ਮਿੱਤਰਾਂ ਨਾਲ, ਮੈਂ ਤੁਹਾਨੂੰ ਕਿਹਾ ਸੀਗਾ ਨਾ ਵੀ ਅੰਦਰ ਜਾ ਕੇ ਬੁਲਾਵਾਂਗੇ, ਤੇ ਆਪਾਂ ਬਾਹਰ ਆ ਕੇ ਬੁਲਾ ਲੈਂਦੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਆਪਾਂ ਨੂੰ ਬਾਈ ਵਧੀਆ ਲੱਗਿਆ ਅੰਦਰ, ਜਿਹੜੇ ਜਾਨਵਰ ਨਹੀਂ ਦੇਖੇ ਸੀ ਕਦੇ ਉਹ ਦੇਖ।
ਇਹ ਮੇਥੋਂ ਸੱਚ ਸੱਚ ਪੁੱਛਦਾ ਮੈਨੂੰ ਇੰਨਾ ਕੋਈ ਬਾਹਲਾ ਖਾਸ ਨਹੀਂ ਲੱਗਿਆ।
ਆਪਣਾ ਮੈਨੂੰ ਠੀਕ ਲੱਗਿਆ।
ਇੱਕ ਤਾਂ ਸੱਪ ਥੋੜੇ ਦੇਖ ਲਿਆ ਨਾ, ਉਹ ਠੀਕ ਜੇ ਲੱਗੇ। ਚੀਤਾ ਦੇਖ ਲਿਆ,
ਸੀ, ਚੀਤਾ, ਸ਼ੇਰ, ਤੇਂਦੂਆ ਸੀ, ਇੱਕ ਉਹ ਜਿਹਨੂੰ ਮੈਂ ਦਰਿਆਈ ਘੋੜਾ ਕਹੀ ਜਾਂਦਾ ਸੀ, ਗੈਂਡਾ ਸੀਗਾ ਇੱਕ।
ਦਰਿਆਈ ਘੋੜਾ, ਉਹ ਗੈਂਡਾ ਸੀਗਾ। ਤੇ ਬਾਈ ਥੋੜਾ ਇਹਨਾਂ ਨੂੰ ਦੇਖਣ ਨੂੰ ਵਧੀਆ ਲੱਗਿਆ ਚਿੜੀਆ ਘਰ, ਮੈਨੂੰ ਤਾਂ ਕੋਈ ਬਾਹਲਾ ਏਡਾ ਖਾਸ ਨਹੀਂ ਲੱਗਿਆ। ਉਹ ਜਿਵੇਂ ਤੁਹਾਨੂੰ ਪਹਿਲਾਂ ਵੀ ਗੱਲ ਕਰਕੇ ਹਟਿਆ ਨਾ ਕਿ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਆ ਜੀ, ਆਪਾਂ ਉੱਥੇ ਵਧੀਆ ਵੀਡੀਓ ਬਣੂ ਆਪਣੀ, ਨਾਲੇ ਦਰਸ਼ਨ ਦਿਦਾਰੇ ਹੋ ਜਾਣਗੇ ਤੇ ਨਾਲੇ ਤੁਸੀਂ ਦਰਸ਼ਨ ਕਰ ਲਿਓ, ਨਾਲੇ ਅਸੀਂ ਕਰ ਲਾਂਗੇ। ਚਲੋ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ ਹੁਣੇ ਜੀ। ਆ ਗਏ ਜੀ ਆਪਾਂ DD city ਮਾਲ, ਫੂਲ ਬਾਗ ਚੌਂਕ। ਫੂਲ ਬਾਗ ਚੌਂਕ ਦੇ ਨਾਲ ਹੀ ਆਪਣਾ ਜੀ ਗੁਰਦੁਆਰਾ ਸਾਹਿਬ, ਸ਼੍ਰੀ ਗੁਰੂ ਨਾਨਕ ਦੇਵ ਜੀ ਗੁਰਦੁਆਰਾ ਫੂਲ ਬਾਗ ਲਸ਼ਕਰ ਗਵਾਲੀਅਰ ਜੀ। ਅੰਦਰ ਚੱਲਦੇ ਆ ਜੀ, ਦਰਸ਼ਨ ਕਰਦੇ ਆ ਤੇ ਨਾਲੇ ਨਾਲੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਦਰਸ਼ਨ ਕਰ ਲਈਏ ਜੀ, ਤੇ ਫਿਰ ਇਹਦਾ ਮਾੜਾ ਥੋੜਾ ਮੋਟਾ ਇਤਿਹਾਸ ਜਾਣਦੇ ਹਾਂ ਆਪਾਂ ਜੀ ਵੀ ਕਿਵੇਂ ਬਣਿਆ ਕਿਵੇਂ ਨਹੀਂ ਇੱਥੇ, ਹਨਾ ਜੀ। ਤੇ ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰ ਲਈਏ ਪਹਿਲਾਂ ਜੀ। ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਹੀ ਲਏ ਆ ਜੀ, ਤੇ ਆਪਾਂ ਵੀ ਗੁਰਪਿਤਾ ਦੇ ਦਰਸ਼ਨ ਕਰ ਲਏ ਆ ਜੀ। ਤੇ ਜਿੰਨਾ ਕੁ ਆਪਾਂ ਨੂੰ ਇਸ ਗੁਰਦੁਆਰਾ ਸਾਹਿਬ ਬਾਰੇ ਪਤਾ ਲੱਗਿਆਗਾ, ਬਾਬਾ ਜੀ ਨੇ ਜਿੰਨਾ ਕੁ ਦੱਸਿਆਗਾ ਜੀ ਵੀ ਗੁਰਦੁਆਰਾ ਸਾਹਿਬ ਤਾਂ ਇਹ ਵੀ ਪੁਰਾਣਾ ਹੀ ਆ ਜੀ, ਤੇ ਪਰ ਇਸ ਤੋਂ ਪਹਿਲਾਂ ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ ਬਣਿਆ ਸੀਗਾ ਜੀ। ਤੇ ਪਹਿਲਾਂ ਇਹ ਗੁਰਦੁਆਰਾ ਇੱਥੇ ਛੋਟਾ ਹੁੰਦਾ ਸੀਗਾ ਜੀ, ਇਹ ਇੱਥੋਂ ਦੀ ਗਵਾਲੀਅਰ ਦੀ ਕਮੇਟੀ ਦੁਆਰਾ ਬਣਾਇਆ ਗਿਆ ਜੀ ਇਹ ਗੁਰਦੁਆਰਾ, ਤੇ ਹੁਣ ਉਹ ਕਾਫੀ ਵੱਡਾ ਕਰਤਾ ਗੁਰਦੁਆਰਾ ਸਾਹਿਬ ਜੀ। ਤੇ ਤੁਸੀਂ ਪੁਰਾਣੇ ਕਮਰੇ ਵਗੈਰਾ ਵੀ ਦੇਖ ਸਕਦੇ ਹੋ ਵੀ ਪੁਰਾਣਾ ਤਾਂ ਹੈਗਾ ਹੀ ਆ, ਹੈਗਾ ਤਾਂ ਪੁਰਾਣਾ ਹੀ ਆ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਹੁਣ ਆਪਾਂ ਦੇਖ ਸਕਦੇ ਹਾਂ ਵੀ ਹੁਣ ਕਾਫੀ ਕੁਝ ਚੇਂਜ ਕਰਤਾ, ਕਾਫੀ ਵੱਡਾ ਬਣਾਤਾ ਕਮੇਟੀ ਦੁਆਰਾ। ਤੇ ਹੁਣ ਥੱਲੇ ਤੁਸੀਂ ਦੇਖ ਸਕਦੇ ਹੋ ਜੀ ਵੀ ਪਾਰਕਿੰਗ ਦਾ ਵਧੀਆ ਪ੍ਰਬੰਧ ਆ ਤੇ ਕਾਫੀ ਖੁੱਲੀ ਪਾਰਕਿੰਗ ਹੈ ਜੀ। ਵੀ ਇਹ ਗੁਰਦੁਆਰਾ ਸਾਹਿਬ ਬਣਦਾ ਇੱਥੇ ਆਹ ਕਾਰਨ ਆ ਜੀ ਵੀ ਜਦੋਂ ਸੰਗਤ ਜ਼ਿਆਦਾ ਹੋ ਜਾਂਦੀ ਆ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਕੁਝ ਸੰਗਤਾਂ ਇੱਥੇ ਵੀ ਰੁਕ ਜਾਂਦੀਆਂ ਨੇ ਜੀ, ਇਸ ਕਰਕੇ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਹੋਇਆ ਹੈਗਾ ਜੀ। ਤੇ ਥੱਲੇ ਪਾਰਕਿੰਗ ਹੈ ਜੀ, ਉੱਪਰ ਸਾਰਾ ਜਿਹੜਾ ਤੁਸੀਂ ਆ ਦੇਖ ਰਹੇ ਹੋ ਇਹ ਲੰਗਰ ਹਾਲ ਦਾ ਸਿਸਟਮ ਸਾਰਾ ਬਣਾਇਆ ਹੋਇਆ ਹੈਗਾ ਜੀ। ਤੇ ਇਹ ਹੀ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੀਗਾ ਜੀ। ਤੇ ਚਲੋ ਹੁਣ ਆਪਾਂ ਅੱਗੇ ਵੱਲ ਨੂੰ ਚੱਲਦੇ ਹਾਂ ਜੀ ਤੇ ਅੱਗੇ ਦੇਖਦੇ ਹਾਂ ਕੀ ਕੁਛ ਹੋਊਗਾ ਜੀ। ਅੰਦਰੋਂ ਤੁਸੀਂ ਸਾਰਾ ਗੁਰਦੁਆਰਾ ਸਾਹਿਬ ਦੇਖ ਲਿਆ ਜੀ ਤੇ ਹੁਣ ਬਾਹਰੋਂ ਕੁਛ ਐਦਾਂ ਦਾ ਗੁਰਦੁਆਰਾ ਸਾਹਿਬ ਹੈ ਜੀ। ਗੁਰਦੁਆਰਾ ਸਾਹਿਬ ਤੋਂ ਜੀ ਸਿੱਧਾ ਆ ਗਏ ਆਪਾਂ ਜੈ ਵਿਲਾਸ ਪੈਲਸ। ਇਹ ਆ ਜੀ ਜੈ ਵਿਲਾਸ ਪੈਲਸ, ਇਹਦਾ ਮੇਨ ਗੇਟ ਆ ਜੈ ਵਿਲਾਸ ਪੈਲਸ ਦਾ। ਤੇ ਅੰਦਰੋਂ ਅਜੇ ਹੋਰ ਆ ਜੀ, ਇਹ ਅੰਦਰੋਂ ਬਹੁਤ ਸੋਹਣਾ ਸੁਣਨ ਨੂੰ ਆ ਵੀ ਗਏ ਤਾਂ ਨਹੀਂ ਅਸੀਂ ਤੇ ਭਾਈ ਅੰਦਰੋਂ ਕਹਿ ਰਹੇ ਤੁਸੀਂ ਵੀ ਵੀਡੀਓ ਵਗੈਰਾ ਜਾਂ ਫੋਟੋਗ੍ਰਾਫੀ ਅੰਦਰ ਜਾ ਕੇ ਨਹੀਂ ਕਰ ਸਕਦੇ, ਤੇ ਫਿਰ ਆਪਣਾ ਜਾਏ ਦਾ ਵੀ ਅੰਦਰ ਦਾ ਕੀ ਫਾਇਦਾ ਹੈ ਨਾ ਜੀ। ਤੇ ਵੈਸੇ ਤੁਹਾਨੂੰ ਬਾਹਰੋਂ ਬਾਹਰੋਂ ਇਹਦਾ ਥੋੜਾ ਮੋਟਾ ਕੁਝ ਦੱਸ ਦਿੰਨੇ ਆ ਜੀ ਵੀ ਜਿਹੜਾ ਇਹ ਮਹਿਲ ਬਣਿਆ ਹੋਇਆ ਜੀ ਜਾਂ ਪੈਲਸ ਬਣਿਆ ਹੋਇਆ ਹੈਗਾ ਜੀ, ਤੇ ਇਹ ਪੈਲਸ ਬਣਿਆ ਸੀਗਾ 1874 ਈਸਵੀ ਦੇ ਵਿੱਚ ਇੱਥੇ ਜੀ, ਤੇ ਬਣਵਾਇਆ ਸੀਗਾ ਜੀ ਜੈ ਜੀ ਰਾਮ ਸਿੰਧੀਆ ਨੇ। ਤੇ ਸਿੰਧੀਆ ਪਰਿਵਾਰ ਦਾ ਇਹ ਪੈਲਸ ਬਣਿਆ ਹੋਇਆ ਹੈਗਾ ਜੀ, ਮਿਊਜ਼ੀਅਮ ਜਿਹਨੂੰ ਕਹਿ ਦਿੰਦੇ ਆਪਾਂ ਵੀ। ਇਹਦੇ ਵਿੱਚ ਬਸ ਉਹੀ ਕੁਛ ਹੈ ਜੀ ਵੀ ਕਿਵੇਂ ਪੁਰਾਣੇ ਸਮੇਂ ਦੇ ਵਿੱਚ ਵੀ ਰਾਜੇ ਮਹਾਰਾਜੇ ਵੀ ਕਿਵੇਂ ਕਿਵੇਂ ਦੀ ਵੀ ਜਿਵੇਂ ਹੁਣ ਦੀ ਲਾਈਫ ਆਪਾਂ ਕਹਿੰਦੇ ਹੁਣ ਦੀ ਜ਼ਿੰਦਗੀ ਵੀ ਕਿਵੇਂ ਰਾਜੇ ਮਹਾਰਾਜਿਆਂ ਵਾਲੀ ਹੈ ਨਾ, ਤੇ ਉਵੇਂ ਵੀ ਬੜੀ ਟੌਰ ਨਾਲ ਜਿਉਂਦੇ ਸੀਗੇ, ਤੇ ਉਹੋ ਜਿਹਾ ਹੀ ਸਾਰਾ ਕੁਝ ਮਿਊਜ਼ੀਅਮ ਸਿਸਟਮ ਉਹਨਾਂ ਦਾ ਅੰਦਰ ਹੈਗਾ ਜੀ। ਤੇ ਸੁਣਨ ਦੇ ਵਿੱਚ ਆਇਆ ਉਹਨਾਂ ਦੀ ਪੁਰਾਣੀ ਜਿਹੜੀ ਅੰਸ਼ ਵੰਸ਼ ਆ ਉਹ ਵੀ ਚੱਲਦੀ ਆ ਰਹੀ ਪੀੜ੍ਹੀ ਦਰ ਪੀੜ੍ਹੀ ਜਿਵੇਂ ਕਹਿ ਦਿੰਦੇ ਆਪਾਂ ਜੀ। ਤੇ ਜੇ ਆਪਾਂ ਏਰੀਏ ਦੀ ਗੱਲ ਕਰੀਏ ਵੀ ਇਹ 12 ਲੱਖ ਫੁੱਟ ਦੇ ਵਿੱਚ ਫੈਲਿਆ ਹੋਇਆ ਹੈਗਾ ਜੀ ਇਹ ਮਿਊਜ਼ੀਅਮ, ਇਹ ਪੈਲਸ। ਤੇ ਇਹੀ ਬਸ ਇੱਥੋਂ ਦਾ ਥੋੜਾ ਮੋਟਾ ਸੀਗਾ ਸੀ ਗੱਲਬਾਤ। ਤੇ ਹੁਣ ਆਪਾਂ ਅੱਗੇ ਵੱਲ ਨੂੰ ਚੱਲਦੇ ਹਾਂ ਕਿਸੇ ਹੋਰ ਪਾਸੇ ਜੀ। ਚਲੋ ਆਪਾਂ ਕਿਤੇ ਹੋਰ ਪਾਸੇ ਜਾ ਕੇ ਮਿਲਦੇ ਹਾਂ ਜੀ। ਜੈ ਵਿਲਾਸ ਪੈਲਸ ਤੋਂ ਬਾਈ ਆਪਾਂ ਸਿੱਧਾ ਆ ਗਏ ਸੀਗੇ ਬਾੜਾ ਬਾਜ਼ਾਰ। ਇਹ ਬਾਈ ਗਵਾਲੀਅਰ ਦਾ ਸਭ ਤੋਂ ਵੱਡਾ ਬਾਜ਼ਾਰ ਆ ਤੇ ਜੋ ਦੇਖਣ ਨੂੰ ਸੋਹਣਾ ਵੀ ਆ, ਤੇ ਕਹਿੰਦੇ ਰਾਤ ਨੂੰ ਓਨੀ ਜ਼ਿਆਦਾ ਰੌਣਕ ਹੁੰਦੀ ਆ ਇਸ ਬਾਜ਼ਾਰ ਦੇ ਵਿੱਚ ਜਿੰਨਾ ਹੁਣ ਸੋਹਣਾ ਲੱਗ ਰਿਹਾ ਹੈਗਾ, ਇਹ ਤੋਂ ਕਈ ਗੁਣਾ ਜ਼ਿਆਦਾ ਕਹਿੰਦੇ ਰਾਤ ਨੂੰ ਸੋਹਣਾ ਲੱਗਦਾ ਹੈਗਾ ਜੀ। ਤੇ ਇਹ ਮੇਨ ਬਾਜ਼ਾਰ ਆ ਗਵਾਲੀਅਰ ਦਾ ਜੀ। ਇੱਥੇ ਤੁਹਾਨੂੰ A ਤੋਂ ਲੈ ਕੇ Z ਤੱਕ ਤੁਹਾਨੂੰ ਹਰੇਕ ਚੀਜ਼ ਹਰੇਕ ਸਮਾਨ ਮਿਲ ਜੂਗਾ ਜੀ। ਤੇ ਰੌਣਕ ਵੀ ਬਹੁਤ ਆ, ਸਮਾਨ ਵੀ ਤੁਹਾਨੂੰ ਟੋਟਲ ਮਿਲ ਜੂਗਾ ਤੇ ਆਸਾ ਪਾਸਾ ਵੀ ਸੋਹਣਾ ਗਾ। ਤੁਸੀਂ ਜਦੋਂ ਵੀ ਆਓ ਇਸ ਬਾਜ਼ਾਰ ਦੇ ਵਿੱਚ ਜ਼ਰੂਰ ਹੋ ਕੇ ਜਾਇਓ ਜੀ। ਤੇ ਨਾਲੇ ਤਾਂ ਥੋੜਾ ਮੋਟਾ ਟਾਈਮ ਪਾਸ ਜਾ ਹੋ ਜਾਂਦਾ ਨਾ ਜੀ, ਨਾਲੇ ਕੋਈ ਆਸਾ ਪਾਸਾ ਘੁੰਮ ਲਈਦਾ ਥੋੜਾ ਮੋਟਾ। ਬਸ ਇੱਥੋਂ ਦਾ ਗਵਾਲੀਅਰ ਦੇ ਵਿੱਚ ਆਹੀ ਕੁਛ ਸੀਗਾ ਜੀ। ਤੇ ਹੁਣ ਆਪਾਂ ਸ਼ਾਇਦ ਗੁਰੂ ਘਰ ਦੁਬਾਰਾ ਵਾਪਸ ਚੱਲਾਂਗੇ ਜੀ। ਆਸਾ ਪਾਸਾ ਘੁੰਮਣ ਤੋਂ ਬਾਈ ਪਤਾ ਲੱਗਿਆ ਵੀ ਰਾਤ ਨੂੰ ਇਹ ਜਿਹੜਾ ਇੱਥੇ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ, ਉਹ ਜਗਦੀਆਂ ਵੀ ਨੇ। ਤੇ ਉਹ ਸਿੱਧੀਆਂ ਕਹਿੰਦਾ ਇਹ ਜਿਹੜਾ ਮੈਂ ਤੈਨੂੰ ਮਹਿਲ ਕਹੀ ਜਾਂਦਾ ਸੀ ਪਹਿਲਾਂ, ਇਹ ਸਿੱਧੀਆਂ ਮਹਿਲ ਤੇ ਵੱਜਦੀਆਂ ਨੇ ਤੇ ਰਾਤ ਨੂੰ ਹੋਰ ਵੀ ਚਾਰ ਚਾਨਣ ਲੱਗ ਜਾਂਦੇ ਆ, ਸੋਹਣਾ ਲੱਗਦਾ ਰਾਤ ਨੂੰ। ਤੇ ਤਾਂ ਹੀ ਇੱਥੇ ਜ਼ਿਆਦਾ ਕਰਕੇ ਭੀੜ ਹੁੰਦੀ ਹੈ ਜੀ। ਤੇ ਤੁਸੀਂ ਭੀੜ ਆਪ ਦੇਖ ਸਕਦੇ ਹੋ ਜੀ। ਇਹੋ ਜਿਹਾ ਕੁਝ ਬਾੜਾ ਬਾਜ਼ਾਰ ਆ ਜੀ। ਲਾਈਟਾਂ ਚੱਲ ਪਈਆਂ ਜੀ, ਇਹ ਹੁਣੀ ਸੋਹਣਾ ਲੱਗਣ ਲੱਗ ਗਿਆ, ਇਹ ਤਾਂ ਚਾਨਣ ਖੜਾ ਜੀ। ਤੇ ਜੇ ਹਨੇਰਾ ਹੋ ਗਿਆ ਹੋਰ ਦੁੱਗਣਾ ਸੋਹਣਾ ਲੱਗਣ ਲੱਗ ਜੂਗਾ ਜੀ। ਤੇ ਹੁਣ ਆਪਾਂ ਟਾਈਮ ਨਾ ਖਰਾਬ ਕਰੀਏ ਤੇ ਹੁਣ ਆਪਾਂ ਮੇਰੇ ਹਿਸਾਬ ਨਾਲ ਪਿੱਛੇ ਚੱਲੀਏ ਗੁਰਦੁਆਰਾ ਸਾਹਿਬ ਨੂੰ, ਤੇ ਟਾਈਮ ਨਾਲ ਪਹੁੰਚ ਜਾਂਗੇ। ਤੇ ਗੁਰਦੁਆਰਾ ਸਾਹਿਬ ਦਾ ਵੀ ਤੁਹਾਨੂੰ ਥੋੜਾ ਮੋਟਾ ਅੱਜ ਥੋੜ੍ਹੀਆਂ ਮੋਟੀਆਂ ਜਿਹੜੇ ਗੱਲਾਂ ਰਹਿੰਦੀਆਂ ਸੀਗੀਆਂ, ਥੋੜਾ ਮੋਟਾ ਇਤਿਹਾਸ ਰਹਿੰਦਾ ਸੀਗਾ, ਉਹ ਤੁਹਾਡੇ ਨਾਲ ਅੱਜ ਜ਼ਰੂਰ ਸਾਂਝਾ ਕਰਾਂਗੇ ਜੀ। ਆਹ ਵਾਲੀਆਂ ਲਾਈਟਾਂ ਜਾਂਦੀਆਂ ਜੀ ਸਿੱਧੀਆਂ ਉਧਰ ਉਹ ਮਹਿਲ ਵੱਲ ਨੂੰ। ਤੇ ਪਤਾ ਨਹੀਂ ਬਈ ਮਹਿਲ ਆ ਜਾਂ ਮਿਊਜ਼ੀਅਮ ਆ, ਕੋਈ ਇਹੋ ਜਿਹਾ ਇਦਾਂ ਦਾ ਕੁਝ ਹੋਊਗਾ। ਤੇ ਆਹ ਵਾਲੀ ਗੱਲਬਾਤ ਆ ਬਈ ਇੱਥੇ। ਤੇ ਲੋਕ ਤੁਸੀਂ ਦੇਖ ਲਓ ਵੀ ਕਿਵੇਂ ਮੱਖੀਆਂ ਵਾਂਗੂ ਫਿਰਦੇ ਆ ਲੋਕ, ਕਿਉਂਕਿ ਬਈ ਸਭ ਤੋਂ ਵੱਡਾ ਬਾਜ਼ਾਰ ਆ ਨਾ ਇਹ, ਤਾਂ ਕਰਕੇ ਇੱਥੇ ਜ਼ਿਆਦਾ ਰਸ਼ ਰਹਿੰਦਾ ਗਾ ਵੀ ਜਿਹੜਾ ਜਿਹਨੇ ਵੀ ਕੋਈ ਸਮਾਨ ਲੈਣਾ ਹੁੰਦਾ ਗਾ ਵੀ ਕਿੱਡਾ ਗਵਾਲੀਅਰ ਆ ਨਾ ਜੀ, ਤੇ ਫਿਰ ਇੱਥੋਂ ਹੀ ਸਾਰਾ ਸਮਾਨ ਸਮੂਨ ਲੈ ਕੇ ਘਰਾਂ ਨੂੰ ਜਾਂਦੇ ਆ ਜੀ, ਤਾਂ ਹੀ ਕਰਕੇ ਇੱਥੇ ਜ਼ਿਆਦਾ ਰਸ਼ ਰਹਿੰਦਾ ਜੀ। ਤੇ ਤਾਂ ਹੀ ਇਹ ਮੰਨਿਆ ਪਰਮੰਨਿਆ ਇੱਥੋਂ ਦਾ ਉਹ ਆ ਜੀ ਬਾਜ਼ਾਰ। ਤੇ ਹੁਣ ਆਪਾਂ ਚੱਲੀਏ ਬਾਈ, ਚੱਲੀਏ ਬਾਈ।
ਚੱਲ ਵੜਦੇ, ਮੈਂ ਕਿਹਾ ਥੋੜਾ ਜਿਹਾ ਹੋਰ ਹਨੇਰਾ ਹੋਇਆ ਤਾਂ ਵਧੀਆ ਮੂਵੀ ਬਣਾ ਲੈਂਦੇ।
ਮੂਵੀ ਬਣਾਉਣ ਨੂੰ ਤਾਂ ਕਿਹੜਾ ਆਪਾਂ ਉਹ ਬਬਲਾ ਸਟੂਡੀਓ ਆ।
ਬਬਲਾ ਸਟੂਡੀਓ ਆ।
ਤੇ ਮੈਂ ਕਿਹਾ ਆਪਾਂ ਟਾਈਮ ਨਾਲ ਚੱਲੀਏ ਗੁਰਦੁਆਰਾ ਸਾਹਿਬ। ਤੇ ਅੱਜ ਗੁਰਦੁਆਰਾ ਸਾਹਿਬ ਦਾ ਵੀ ਥੋੜਾ ਮੋਟਾ ਆਪਾਂ ਇਤਿਹਾਸ ਦੱਸਾਂਗੇ ਜਿਹੜਾ ਆਪਣਾ ਰਹਿੰਦਾ ਹੈਗਾ।
ਚੱਲਦੇ ਚੱਲਦੇ।
ਤੇ ਨਾਲੇ ਅੱਜ ਰੌਣਕ ਬਹੁਤ ਆ ਗੁਰਦੁਆਰਾ ਸਾਹਿਬ ਦੇ ਵਿੱਚ ਹਨਾ, ਤੇ ਬਰਸ਼ੀ ਹੈਗੀ ਆ। ਤੇ ਚਲੋ ਆਪਾਂ ਚੱਲਦੇ ਆਂ ਜੀ ਗੁਰਦੁਆਰਾ ਸਾਹਿਬ। ਆ ਬਈ ਅਜੇ ਇੱਥੇ ਹੀ ਸੜਕਾਂ ਤੇ ਧੱਕੇ ਖਾਂਦੇ ਫਿਰਦੇ ਆ। ਮੈਂ ਨਾਲੇ ਬਿੱਟੂ ਨੂੰ ਕਿਹਾ ਸੀਗਾ, ਬਿੱਟੂ ਬਾਈ ਚੱਲ ਵੜ ਚੱਲ ਵੜ ਚੱਲ ਵੜ। ਕਹਿੰਦਾ ਬਈ ਮੈਂ ਰਾਤ ਦਾ ਉਹ ਦੇਖਣਾ ਗਾ। ਕੀ ਦੇਖਣਾ ਬਾਬਾ? ਬਾੜਾ ਬਾਜ਼ਾਰ। ਦੇਖ ਲਿਆ ਰਾਤ ਦਾ ਬਾੜਾ ਬਾਜ਼ਾਰ? ਹੁਣ ਤਸੱਲੀਆਂ ਹੋਈਆਂ ਪਈਆਂ ਤੁਰਦੇ ਦੀਆਂ?
ਨਹੀਂ ਨਹੀਂ, ਕੋਈ ਤਸੱਲੀਆਂ ਨਹੀਂ, ਤੁਰੇ ਚੱਲੋ, ਵਧੀਆ ਠੰਡਾ ਮੌਸਮ ਆ, ਪੀ ਪੀ ਸੁਣੀ ਜਾਂਦੀ ਆ ਵਧੀਆ, ਹੋਰ ਕੀ ਚਾਹੀਦਾ।
ਠੀਕ ਆ, ਚੱਲ ਤੁਰਿਆ ਚੱਲ, ਕੋਈ ਨਹੀਂ। ਹਜੇ ਪਿਆ ਇੱਥੋਂ ਗੁਰਦੁਆਰਾ 3 ਕਿਲੋਮੀਟਰ 4 ਕਿਲੋਮੀਟਰ।
ਤੇ ਤੁਸੀਂ ਮੇਰੇ ਨਾਲ ਹੋਗੇ ਮੇਰੇ ਸਾਥੀ, ਮੈਨੂੰ ਕੀ ਅੱਡਾ ਹੋਇਆ।
ਮੈਂ ਟੈਂਪੂ ਤੇ ਚੜ ਜੂਗਾ।
ਤੇ ਸ਼ਹਿਰ ਤੋਂ ਭਾਈ ਆਪਾਂ ਆ ਹੀ ਗਏ ਤੇ ਬਿੱਟੂ ਦਾ ਮੰਨਦਾ ਨਹੀਂ ਸੀ, ਕਹਿੰਦਾ ਟੈਂਪੂ ਨਹੀਂ ਕਰਾਉਣਾ। ਮੈਂ ਕਿਹਾ ਭਾਈ ਯਾਰ ਲੱਤਾਂ ਦੀ ਬੱਸ ਹੋਈ ਪਈ ਆ ਤੇ ਟੈਂਪੂ ਕਰਾ ਲਈਏ ਆਪਾਂ, ਗਾਹਾਂ ਵੀ ਤੈਨੂੰ ਪਤਾ ਚੜ੍ਹਾਈ ਚੜ੍ਹਨੀ ਪੈਣੀ ਆ ਹਨਾ। ਤੇ ਟੈਂਪੂ ਕਰਾ ਕੇ ਆਪਾਂ ਉਰਵਾਈ ਗੇਟ ਤੱਕ ਆ ਗਏ ਸੀ, ਖੰਡਾ ਚੌਂਕ ਤੱਕ। ਤੇ ਫਿਰ ਆਪਾਂ ਹੁਣੇ ਉੱਪਰ ਤੱਕ ਵੀ ਆ ਗਏ ਤੇ ਚੜ੍ਹਾਈ ਚੜ੍ਹਨ ਵਾਲੀ ਆਪਣੀ ਜੇ ਬਾਕੀ ਹੈ ਜੀ। ਜਿਹੜੇ ਤੁਹਾਨੂੰ ਮੂਰਤੀਆਂ ਦਿਖਾਈਆਂ ਸੀਗੀਆਂ ਨਾ ਜੀ ਜੈਨ ਧਰਮ ਦੀਆਂ, ਉੱਥੋਂ ਅਜੇ ਉੱਥੇ ਪਹੁੰਚੇ ਆ ਤੇ ਗਾਹਾਂ ਜੇ ਚੜ੍ਹਾਈ ਚੜ੍ਹਨੀ ਬਾਕੀ ਹੈ, ਜਿਹੜੀ ਸਿੱਧੀ ਚੜ੍ਹਾਈ ਆ ਜਮਾਂ ਜੀ। ਤੇ ਬੱਸ ਹੋ ਜੂਗੀ ਹੁਣ ਤਾਂ ਚੜ੍ਹਦੇ ਚੜ੍ਹਦੇ ਹੀ। ਤੇ ਚਲੋ ਕੋਈ ਗੱਲ ਨਹੀਂ, ਚੱਲਦੇ ਆ ਜੀ। ਸਾਹ ਵੀ ਔਖਾ ਔਖਾ ਜਾਵਣ ਲੱਗ ਗਿਆ। ਆ ਗਿਆ ਜੀ ਆਪਾਂ ਗੁਰਦੁਆਰਾ ਸਾਹਿਬ। ਸਾਰਾ ਦਿਨ ਗਲੀਆਂ ਗੁਲੀਆਂ ਘੁੰਮ ਕੇ ਗਵਾਲੀਅਰ ਦੀਆਂ ਤੇ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਏ ਜੀ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਤੁਹਾਨੂੰ ਅੱਜ ਰੌਣਕ ਵੀ ਦਿਖਾਊਂਗਾ, ਕਿਉਂਕਿ ਅੱਜ ਬਰਸ਼ੀ ਆ ਜੀ, ਬਰਸ਼ੀ ਦਾ ਕੱਲ੍ਹ ਨੂੰ ਭੋਗ ਪੈਣਾ ਹੈਗਾ ਜੀ। ਤੇ ਤੁਹਾਨੂੰ ਜਾ ਕੇ ਦਿਖਾਉਣਾ ਜੀ। ਪਹਿਲਾਂ ਨਹਾ ਧੋ ਲਈਏ ਤੇ ਫਿਰ ਆਪਾਂ ਥੋੜੀ ਮੋਟੀ ਆਸੇ ਪਾਸੇ ਦੀ ਰੌਣਕ ਦਿਖਾਵਾਂਗੇ ਤੁਹਾਨੂੰ ਜੀ ਗੁਰਦੁਆਰਾ ਸਾਹਿਬ ਦੀ ਜੀ, ਤੇ ਵੀ ਕਿਵੇਂ ਕਿੰਨੀਆਂ ਕੁ ਸੰਗਤਾਂ ਆਈਆਂ ਹੋਈਆਂ ਨੇ ਜੀ। ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਜੀ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਤੁਹਾਨੂੰ ਪਹਿਲਾਂ ਕਿਹਾ ਸੀ ਆਪਾਂ ਨਹਾ ਧੋ ਕੇ ਫਿਰ ਥੋੜੀ ਆਸੇ ਪਾਸੇ ਦੀ ਵੀਡੀਓ ਬਣਾਉਣੇ ਤੇ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਵੀ ਕਿੰਨੀਆਂ ਕੁ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਜੀ। ਤੇ ਸੰਗਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹ ਦਰਬਾਰ ਸਾਹਿਬ ਦੇ ਉੱਪਰ ਸੁੱਤੀਆਂ ਹੋਈਆਂ ਸੰਗਤਾਂ ਜੀ। ਤੇ ਬਾਕੀ ਥੱਲੇ ਵੀ ਬਈ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਪਾਰਕਿੰਗਾਂ ਸੀਗੀਆਂ, ਸਾਰੀਆਂ ਪਾਰਕਿੰਗਾਂ ਫੁੱਲ ਆ। ਦੋ ਥਾਂ ਤੇ ਲੰਗਰ ਚੱਲ ਰਹੇ ਆ ਜੀ। ਜਿੱਥੇ ਪਹਿਲਾਂ ਦਾ ਜਿੱਥੇ ਅਸੀਂ ਸਾਈਕਲ ਖੜੇ ਸੀਗੇ ਆਪਣੇ ਜੀ, ਉੱਥੇ ਵੀ ਲੰਗਰ ਚੱਲ ਰਿਹਾ ਜਿੱਥੇ, ਤੇ ਇੱਕ ਪੁਰਾਣਾ ਲੰਗਰ ਜਿਹੜਾ ਚੱਲਦਾ ਸੀ ਉਹ ਵੀ ਲੰਗਰ ਚੱਲ ਰਿਹਾ ਜੀ। ਤੇ ਤੁਸੀਂ ਸੰਗਤਾਂ ਦੇਖ ਹੀ ਰਹੇ ਹੋ ਜੀ, ਦੇਖੋ ਜੀ। ਤੇ ਛੱਤਾਂ ਦੇ ਉੱਪਰ ਵੀ ਤੁਸੀਂ ਸੰਗਤਾਂ ਦੇਖ ਰਹੇ ਹੋ ਜੀ। ਕਾਫੀ ਜ਼ਿਆਦਾ ਸੰਗਤਾਂ ਦਾ ਆਉਣਾ ਹੋਇਆ ਜੀ ਦਰਸ਼ਨ ਕਰਨ ਵਾਸਤੇ। ਤੇ ਇਹ ਬਾਈ ਪ੍ਰੋਗਰਾਮ ਹੈਗਾ ਜਿਹੜਾ ਇਹ ਬਰਸ਼ੀ ਮਨਾਉਂਦੇ ਆ ਵੀ ਇੱਥੇ ਜਿਹੜੇ ਪੁਰਾਣੇ ਸੇਵਕ ਜਿਹੜੇ ਆਪਦੀ ਸੇਵਾ ਨਿਭਾ ਚੁੱਕੇ ਨੇ, ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਅਮਰ ਸਿੰਘ ਜੀ ਤੇ ਬਾਬਾ ਉੱਤਮ ਸਿੰਘ ਜੀ, ਇਹ ਉਹਨਾਂ ਦੀ ਯਾਦ ਦੇ ਵਿੱਚ ਬਰਸ਼ੀ ਮਨਾਈ ਜਾਂਦੀ ਹੈ ਉਹਨਾਂ ਦੀ ਜੀ, ਜਿਹੜੇ ਇੱਥੇ ਸੇਵਾ ਨਿਭਾ ਕੇ ਗਏ ਆ ਜੀ। ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਵੀ ਭਾਈ ਥੋੜਾ ਮੋਟਾ ਇਤਿਹਾਸ ਤੁਹਾਨੂੰ ਜਾ ਕੇ ਦੱਸਾਂਗੇ ਨਾ ਗੁਰਦੁਆਰਾ ਸਾਹਿਬ ਦਾ ਜਿਹੜਾ ਥੋੜਾ ਮੋਟਾ ਰਹਿੰਦਾ ਸੀਗਾ, ਤੇ ਉਹ ਵੀ ਤੁਹਾਨੂੰ ਮੈਂ ਥੋੜਾ ਮੋਟਾ ਦਿਖਾ ਦਿੰਦਾ ਹੁਣੇ। ਵੈਸੇ ਗੱਲ ਤਾਂ ਆਪਾਂ ਉਹਦੀ ਸਵੇਰੇ ਹੀ ਕਰਾਂਗੇ, ਤੇ ਤੁਹਾਨੂੰ ਮੈਂ ਥੋੜਾ ਜਿਹਾ ਚਾਨਣਾ ਕਰਾਉਣਾ ਦਿਖਾ ਦਿੰਦਾ ਥੋੜੀ ਥੋੜੀ। ਤੇ ਬਈ ਇਸ ਦੀ ਗੱਲ ਕਰ ਰਹੇ ਸੀਗੇ, ਜਿਹੜਾ ਆਹ ਪਾਣੀ ਖੜਾ ਹੋਇਆ ਜੀ, ਇਸ ਪਾਣੀ ਦੀ ਗੱਲ ਕਰ ਰਹੇ ਸੀਗੇ। ਇਹਦਾ ਥੋੜਾ ਮੋਟਾ ਇਤਿਹਾਸ ਹੈਗਾ ਇੱਥੇ ਜੀ, ਤੇ ਗੁਰਦੁਆਰਾ ਸਾਹਿਬ ਦਾ ਵੀ ਥੋੜਾ ਮੋਟਾ ਇਤਿਹਾਸ ਰਹਿੰਦਾ ਸੀਗਾ ਜਿਹੜਾ ਆਪਾਂ ਨੂੰ ਬਾਅਦ ਚ ਪਤਾ ਲੱਗਿਆ ਜੀ, ਉਹ ਆਪਾਂ ਸਵੇਰੇ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ। ਤੇ ਹੁਣ ਆਪਾਂ ਵੀਡੀਓ ਦੀ ਕੱਟ ਵੱਢ ਕਰੀਏ ਜੀ। ਤੇ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ ਤੇ ਸਮਾਪਤੀ ਕਰਨ ਤੋਂ ਪਹਿਲਾਂ ਜੀ ਇੱਕ ਦੋ ਬਾਈ ਦਾ ਧੰਨਵਾਦ ਕਰਨਾਗਾ। ਤੇ ਆ ਬਾਈ ਨੇ ਬਾਈ ਆਪਾਂ ਨੂੰ ਮੈਕ ਭੇਜਿਆ, ਦੋਰਾਹੇ ਵਾਲੇ ਬਾਈ ਨੇ, ਜਿਹੜਾ ਇਸ਼ੂ ਭਾਜੀ, ਇਸ਼ੂ ਬਾਈ ਆ ਤੇ ਆਪਣੇ ਨਾਲ ਜੁੜਿਆ ਹੋਇਆਗਾ ਚੈਨਲ ਦੇ ਰਾਹੀਂ। ਤੇ ਆਪਾਂ ਨੂੰ ਕਾਫੀ ਕਮੈਂਟ ਆਉਂਦੇ ਰਹਿੰਦੇ ਸੀ ਮੈਨੂੰ ਵੀ ਬਾਈ ਤੇਰੀ ਆਵਾਜ਼ ਘੱਟ ਆਉਂਦੀ ਆ, ਤੇਰੀ ਆਵਾਜ਼ ਘੱਟ ਆਉਂਦੀ ਆ। ਤੇ ਉਹ ਬਾਈ ਨੇ ਕਿਤੇ ਕਮੈਂਟ ਪੜ੍ਹੇ ਸੀਗੇ ਤੇ ਬਾਈ ਨੇ ਮੈਨੂੰ ਬਾਈ ਆ ਮੈਕ ਭੇਜਿਆ ਤੇ ਬਹੁਤ ਬਹੁਤ ਧੰਨਵਾਦ ਇਸ਼ੂ ਬਾਈ ਤੇਰਾ। ਤੇ ਅੱਜ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਅੱਜ ਆਵਾਜ਼ ਕਿਵੇਂ ਆਈ ਹੈ, ਹਨਾ ਜੀ। ਤੇ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ ਜੀ।